ਪੰਜਾਬ ਸਰਕਾਰ ਵੱਲੋਂ ਪਹਿਲੀ ਵਾਰ ਅੱਗ ਪੀੜਿਤ ਦੁਕਾਨਦਾਰਾਂ ਨੂੰ ਦਿੱਤੀ ਗਈ ਸਹਾਇਤਾ ਰਵਣ ਬੈਲ ਅਤੇ ਡਿਪਟੀ ਕਮਿਸ਼ਨਰ ਨੇ ਦੁਕਾਨਦਾਰਾਂ ਨੂੰ ਦਿੱਤੇ 1-1 ਲੱਖ ਰੁਪਏ ਦੇ ਚੈੱਕ ਅਜੇਹਾ ਪਹਿਲੀ ਵਾਰ ਹੋਇਆ ਹੈ ਕਿ ਸੂਬੇ ਦੇ ਕਿਸੇ ਅਗਨੀ ਪੀੜਿਤ ਦੁਕਾਨਦਾਰਾਂ ਨੂੰ ਸੂਬਾ ਸਰਕਾਰ ਵੱਲੋਂ ਮਾਲੀ ਸਹਾਇਤਾ ਦਿੱਤੀ ਗਈ ਹੋਵੇ ਅਤੇ ਇਹ ਰਵਣ ਬੈਲ ਚੇਅਰਮੈਨ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੀ ਕੋਸ਼ਿਸ਼ ਸਦਕਾ ਸੰਭਵ ਹੋ ਪਾਇਆ ਹੈ ਅਜੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਵੱਲੋਂ ਇਹਨਾਂ ਅਗ ਜਨਰਲ ਦੇ ਪੇਟ ਤ ਸੱਤ ਦੁਕਾਨਦਾਰਾਂ ਨੂੰ ਆਪਣੇ ਦਫ਼ਤਰ ਬੁਲਾ ਕੇ ਪੰਜਾਬ ਸਰਕਾਰ ਵੱਲੋਂ ਭੇਜੇਗੇ 1 ਲੱਖ ਰੁਪਏ ਦੇ ਚੈੱਕ ਦਿੱਤੇ ਗਏ ਇਸ ਮੌਕੇ ਚੇਅਰਮੈਨ ਰਮਨ ਬਹਿਲ ਦੀ ਵਿਸ਼ੇਸ਼ ਤੌਰ ਤੇ ਮੌਜੂਦ ਸਨ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਗੁਰਦਾਸ ਜ਼ਿਲ੍ਹੇ ਦੇ ਵਿੱਚ ਸ਼ਹਿਰ ਦੇ ਵਿੱਚ 7 ਦੁਕਾਨਾਂ ਨੂੰ ਅੱਗ ਲੱਗੀ ਸੀ ਐਂਡ ਉਹਨਾਂ ਦਾ ਜਿਹੜੇ ਸਾਡੇ ਦੁਕਾਨਦਾਰ ਸੀਗੇ ਸਾਡੇ ਜਿਹੜੇ ਭਰਾ ਸੀਗੇ ਉਹਨਾਂ ਦੀਆਂ ਦੁਕਾਨਾਂ ਨੂੰ ਅੱਗ ਲੱਗੀ ਉਹਨਾਂ ਦਾ ਕਾਫੀ ਨੁਕਸਾਨ ਹੋਇਆ ਸੀਗਾ ਸੋ ਇੱਦੇ ਮੱਦੇ ਨਜ਼ਰ ਅਸੀਂ ਸਰਕਾਰ ਨੂੰ ਇਹਨਾਂ ਦਾ ਕੇਸ ਭੇਜਿਆ ਸੀਗਾ ਕਿਉਂਕਿ ਕੋਈ ਵੀ ਪਾਲਿਸੀ ਐਟ ਪ੍ਰੈਜ਼ੈਂਟ ਇੱਦਾਂ ਦੀ ਨਹੀਂ ਹੈ ਜਿੱਚ ਇਹਨਾਂ ਨੂੰ ਅਪਰੇਲੀਟ ਦੇ ਸਕਦੇ ਆ ਸੋ ਅਸੀਂ ਸੀਐਮ ਜੀ ਦੇ ਦਿੱਤੇ ਵਿਚ ਇਹ ਨਾ ਦਾ ਕੇਸ ਵੀ ਜੈ ਸੀਗਾ ਐਂਡ ਮੈਨੂੰ ਬੜੀ ਖੁਸ਼ੀ ਹੈ ਕਿ ਸੀਐਮ ਸਾਹਿਬ ਨੇ ਬੜੀ ਜਲਦੀ ਇਹ ਨਾ ਦਾ ਕੇਸ ਜਿਹੜਾ ਹੈਗਾ ਉਹ ਕਰਕੇ ਪੇਸ਼ ਕੀਤਾ ਜਿਵੇਂ ਮੱਧ ਨਜ਼ਰ ਅਸੀਂ ਅੱਜ ਇਹਨਾਂ ਸੱਤਾ ਦੁਕਾਨਦਾਰਾਂ ਨੂੰ 1-1 ਲੱਖ ਦੀ ਰਾਹਤ ਰਾਜੀ ਪੰਜਾਬ ਸਰਕਾਰ ਵੱਲੋਂ ਅੱਜ ਦਿੱਤੀ ਹੈਗੀ ਆ ਇੱਕ ਕਾਫੀ ਵੱਡਾ ਨੁਕਸਾਨ ਹੋਇਆ ਸੀ ਇਸ ਨੁਕਸਾਨ ਦੇ ਦੌਰਾਨ ਜਿਹੜੀਆਂ ਕੁਝ ਅਨਿਮਤਾਂ ਹੈ ਸਾਨੂੰ ਧਿਆਨ ਚ ਆਈਆਂ ਹੈਗੀਆਂ ਪਾਇਰ ਰਿਗੇਟ ਦੇ ਪ੍ਰਤੀ ਉਹਦੇ ਮਦਦਗੀ ਦੀ ਅਸੀਂ ਕਾਰਵਾਈ ਕਰ ਰਹੇ ਹਾਂ ਇੱਕ ਰਿਪੋਰਟ ਬਣਾ ਕੇ ਅਸੀਂ ਲੋਕਲ ਗਵਰਨਮੈਂਟ ਡਾਇਰੈਕਟਰਸ ਆਪ ਨੂੰ ਪੇਸ਼ੀ ਹੈਗੀ ਜਿਸ ਤਿੱਕੇ ਜੋ ਜੋ ਅੱਗੇ ਕੋਰਸ ਕਰੈਕਸ਼ਨ ਦਾ ਉਹਨੂੰ ਵੀ ਆਪਾਂ ਕਰ ਸਕੀਏ ਤਾਂ ਕਿ ਇਸ ਤਰ੍ਹਾਂ ਦੇ ਹਾਦਸੇ ਤੋਂ ਬਚਾਇਆ ਜਾ ਸਕੇ ਕਾਢੇ ਮਾਧਿਅਮ ਰਾਹੀਂ ਮੈਂ ਸਾਰੇ ਦੁਕਾਨਦਾਰ ਭਰਾਵਾਂ ਨੂੰ ਆ ਬੇਨਤੀ ਕਰਾਂਗਾ ਕਿ ਤੁਸੀਂ ਵੀ ਜਿਹੜੇ ਆਪਣੇ ਇਲੈਕਟ੍ਰੀਕਲ ਅਪਲੈਂਸਸ ਅਗੇ ਸਵਿਚ ਹੀ ਲੱਗੇ ਆ ਇਆ ਕੋਈ ਇਦਾਂ ਦਾ ਪੁਰਾਣਾ ਕੋਈ ਅ ਬਿਜਲੀ ਦਾ ਕੋਈ ਸਮਾਨ ਹੈ ਜਿਹੜਾ ਪੱਖਾ ਹੁੰਦਾ ਕਿ ਬਹੁਤ ਪੁਰਾਣਾ ਹੁੰਦਾ ਚੱਲ ਚੱਲ ਕੇ ਗਰਮ ਹੋ ਜਾਂਦਾ ਤੇ ਉਹ ਤੋਂ ਵੀ ਇਸ ਤਿੱਕੇ ਦਾ ਹਾਦਸਾ ਅੱਗ ਲੱਗਣ ਦਾ ਖਤਰਾ ਹੁੰਦਾ ਸੋ ਇਸ ਤੋਂ ਬਚਿਆ ਬਚਾਅ ਵੀ ਸਭ ਤੋਂ ਵੱਡੀ ਇੰਚ ਸੁਰੱਖਿਆ ਹੈ ਜਿੰਨਾ ਅਸੀਂ ਬਚਾਅ ਕਰਨ ਲਈ ਜੁਣਾ ਬੈਠ ਕਰ ਹੈ ਸੋ ਸਾਰੇ ਦੁਕਾਨਦਾਰ ਭਰਾਵਾਂ ਨੂੰ ਆ ਮੈਂ ਦੁਬਾਰਾ ਕਹਿਣਾ ਚਾਹੁੰਦਾ ਕਿ ਪੰਜਾਬ ਸਰਕਾਰ ਸਾਡੇ ਨਾਲ ਮੋਢੇ ਨਾਲ ਮੋਢਾ ਲਗਾ ਕੇ ਖੜੀ ਹੈ ਤੇ ਜਿੱਥੇ ਵੀ ਹੱਲ ਹੋਏਗੀ ਅਸੀਂ ਜ਼ਰੂਰ ਪੰਜਾਬ ਸਰਕਾਰ ਦੇ ਥੋਂ ਤੁਹਾਨੂੰ ਇਹ ਹੈਲਪ ਦਵਾਉਂਗੇ ਇਹਨੇ ਸਮਝਦੇ ਜਿਹੜਾ ਸਾਰਾ ਪ੍ਰੋਜੈਕਟ ਆ ਵਿਦਿਨ 3 ਵੀਕਸ ਹੀ ਅਸੀਂ ਕਰਕੇ ਭੇਜ ਦਿੱਤਾ ਹੈਗਾ ਐਂਡ ਅੱਜ ਇਹਨਾਂ ਨੂੰ ਆਪਾਂ ਅੱਜ ਡਿਸਟ੍ਰੀਬਿਊਟ ਕਰ ਦਿੰਦੇ ਆ। ਉਹ 10 ਜੂਨ ਨੂੰ ਪਿਛਲੇ ਮਹੀਨੇ ਇਹ ਜੋ ਹਨਮਨ ਚੌਕ ਤੋਂ ਮਾਵੜਾ ਚੌਕ ਨੂੰ ਆਈਏ ਤੇ ਸੱਜੇ ਹੱਥ ਸੱਤ ਦੁਕਾਨਾਂ ਨੂੰ ਅੱਗ ਲੱਗ ਗਈ ਸੀ ਔਰ ਉਸ ਵੇਲੇ ਦੁਕਾਨਦਾਰਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਸਾਰੇ ਉਹਨਾਂ ਦੇ ਅੰਦਰ ਜੀ ਫਿਟਿੰਗ ਸੀ ਕਾ ਸਾਮਾਨ ਪਿਆ ਸੀਗਾ ਔਰ ਕਈਆਂ ਦੀ ਥੋੜੀ-ਬਹੁਤ ਮਰਜ਼ੀ ਵੀ ਸੀਗੀ ਉਹ ਵੀ ਸਾਰੀ ਸੜ ਕੇ ਖਾ ਹੋ ਗਈ ਸੋ ਜਿਸ ਵਕਤ ਇਹ ਹੋ ਜਾ ਦੁਕਾਨ ਹੁੰਦਾ ਤੇ ਦੁਕਾਨਦਾਰ ਦੀ ਕੋਈ ਆਪਣੀ ਸੋਸ਼ਲ ਸਿਕਿਉਰਿਟੀ ਨਹੀਂ ਹੁੰਦੀ ਨਾ ਤੇ ਉਹਦੀ ਕੋਈ ਪੈਨਸ਼ਨ ਹੁੰਦੀ ਆ ਸਾਰੀ ਉਮਰ ਦੁਕਾਨਦਾਰ ਮਿਹਨਤ ਕਰਦਾ ਔਰ ਕੱਲਾ ਬਾਪ ਨਹੀਂ ਕਰਦਾ ਉਹਦੇ ਨਾਲ ਜਿਹੜੇ 5-4 ਸੇਲਸਮੈਨ ਨੇ ਉਹਨਾਂ ਦੇ ਪਰਿਵਾਰਾਂ ਨੂੰ ਵੀ ਦੁਕਾਨਦਾਰ ਨੂੰ ਪਾੜਨਾ ਪੈਂਦਾ ਪਰ ਖੂਬਸੂਰਤ ਦੁਕਾਨਦਾਰ ਵੀ ਜਦੋਂ ਸ਼ਾਮ ਨੂੰ ਹੋ ਜਾਂਦਾ ਉਹ ਆਪਣਾ ਮੁਨਾਫਾ ਨਹੀਂ ਵੇਖਦਾ ਉਹ ਪਹਿਲਾਂ ਦੇਖਦਾ ਕਿ ਮੇਰੀ ਦੁਕਾਨ ਤੇ ਜਿਹੜੇ ਕੰਮ ਕਰ ਰਹੇ ਨੇ ਉਹਨਾਂ ਦੇ ਪਰਿਵਾਰ ਨੂੰ ਰੋਟੀ ਮਿਲੀ ਆ ਉਹਨਾਂ ਨੂੰ ਅੱਜ ਉਹ ਪੈਸੇ ਲੈ ਕੇ ਜਾ ਰਹੇ ਨੇ ਜਦੋਂ ਇਹੋ ਜਿਹੀ ਗੱਲ ਹੋਵੇ ਤੇ ਸਰਕਾਰ ਵੱਲੋਂ ਕੋਈ ਸਪੋਰਟ ਨਾ ਹੋਵੇ ਤੇ ਮੈਨੂੰ ਸਮਝ ਨਾ ਵੀ ਫੇਰ ਦੁਕਾਨਦਾਰ ਨੂੰ ਆਪਣੇ ਤਰ੍ਹਾਂ ਤੇ ਆਉਣਾ ਮੁਸ਼ਕਲ ਹੋ ਜਾਂਦਾ ਸੋ ਇਸ ਵਕਤ ਦੁਕਾਨ ਥੋਆ ਉਹ ਜਿਹੜੀ ਗੱਲ ਸੀਗੀ ਮੈਂ ਗੁਰਦਾਸਪੁਰ ਦੇ ਡੈਪਟੀਟ ਮਿਸਟਰ ਸ਼੍ਰੀ ਵਿਸ਼ੇਸ਼ ਰੰਗਲ ਜੀ ਦੇ ਵੀ ਧਿਆਨ ਚ ਲਿਆਂਦੀ ਮੁੱਖ ਮੰਤਰੀ ਜੀ ਨਾਲ ਵੀ ਗੱਲ ਕੀਤੀ ਤੇ ਮ ਉਸ ਵਕਤ ਹਾਲਪੁਰੋ ਕੱਗੇ ਵੀ ਅਰਦਾਸ ਕੀਤੀ ਸੀ ਕਿ ਹਾਲਪੁਰੋ ਕਿਹੜਾ ਤੇ ਦੁੱਖ ਨੂੰ ਤੇ ਅਸੀਂ ਕਢਾ ਨਹੀਂ ਸਕਦੇ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਕੁਝ ਹਿੱਸਾ ਪਾ ਲਈਏ ਤਾਂ ਕਿ ਕਿਤੇ ਨਾ ਕਿਤੇ ਉਹ ਦੁੱਖ ਜਿਹੜਾ ਉਹ ਘਟ ਜਾਵੇ ਨੁਕਸਾਨ ਬਹੁਤ ਵੱਡਾ ਪਰ ਇੱਕ ਛੋਟਾ ਜਿਹਾ ਜੋੜੀ ਦੀ ਬੂੰਦ ਆਪਾਂ ਕਹਿ ਸਕਦੇ ਆ ਉਸ ਦੁੱਖ ਨੂੰ ਘਟਾਉਣ ਵਾਸਤੇ ਕੀ ਕੀਤੀ ਗਈ ਆ ਔਰ ਮੈਂ ਧੰਨਵਾਦੀ ਆ ਭਗਵੰਤ ਮਾਨ ਜੀ ਦਾ ਮੁੱਖ ਮੰਤਰੀ ਜੀ ਦਾ ਜਿਹੜੇ ਹਮੇਸ਼ਾ ਹੀ ਇਸ ਗੱਲ ਲਈ ਸੰਵੇਦਨਸ਼ੀਲ ਰਹੇ ਨੇ ਕਿ ਜਿੱਥੇ ਲੋਕ ਪੱਕੀ ਗੱਲ ਆਵੇ ਉਹਨੂੰ ਜਰੂਰ ਸਤਲ ਦੇ ਦਰ ਤੇ ਹੱਲ ਕੀਤਾ ਜਾਵੇ ਔਰ ਇਹ ਕੇਸ ਬਣਾ ਕੇ ਡੀ ਸਾਹਿਬ ਨੇ ਭੇਜਿਆ ਉੱਥੇ ਮੈਂ ਮੁੱਖ ਮੰਤਰੀ ਜੀ ਨਾਲ ਗੱਲ ਕੀਤੀ ਜਿਸ ਤੋਂ ਉਹਦੇ ਧਿਆਨ 'ਚ ਆਇਆ ਉਹਨਾਂ ਨੇ ਇੱਕ ਦਿਨ ਦੇ ਅੰਦਰ ਹੀ ਉਹ ਫਾਈਲ ਕਲੀਅਰ ਕਰਕੇ ਸੱਤਾਂ ਦੁਕਾਨਾਂ ਨੂੰ 1-1 ਲੱਖ ਰੁਪਏ ਦੀ ਰਾਸ਼ੀ ਜਿਹੜੀ ਆ ਉਹ ਦੇਤੀ ਆ ਜੋ ਉਹਦਾ ਚੱਕ ਜਿਹੜਾ ਜੋ ਆਪਕੇ ਕਮਿਸ਼ਨਰ ਤੇ ਗੁਰਦਾਸਪੁਰ ਵੱਲੋਂ ਤੇ ਮੇਰੇ ਵੱਲ ਇਹਨਾਂ ਨੂੰ ਹੈਡਵਰਕ ਹੱਤਾ ਗਿਆ ਪਰਮੇਸ਼ਵਰ ਕਰੇ ਇਹ ਦੁਆਰਾ ਪੈਨਾ ਤੇ ਆਉਣ ਆਪਣੇ ਪਰਿਵਾਰ ਨੂੰ ਚੰਗੀ ਤਰ੍ਹਾਂ ਪਾਲ ਸਕਣ ਪਹਿਲੇ ਦਿਨ ਮੈਂ ਜ਼ਰੂਰ ਅੱਜ ਕਹੂੰਗਾ ਕਿ ਆਪਾਂ ਮਿਲ ਕੇ ਇੱਕ ਪਾਲਸੀ ਜ਼ਰੂਰ ਬਣਾਈਏ ਕਿ ਜਿੱਥੇ ਕਿਤੇ ਇਹੋ ਜਿਹਾ ਦੁਕਾਨਦਾਰ ਹੋਵੇ ਅਚਨਚੇਤ ਅੱਗ ਲੱਗੇ ਉੱਥੇ ਸਰਕਾਰ ਵੱਲੋਂ ਕੋਈ ਮਦਦ ਜਿਹੜੀ ਆ ਜ਼ਰੂਰ ਹੋਣੀ ਚਾਹੀਦੀ ਆ ਔਰ ਇਹ ਪਹਿਲੀ ਵਾਰ ਹੋਇਆ ਪੰਜਾਬ ਦੇ ਵਿੱਚ ਕਿ ਅੱਜ ਜਿੱਤੇ ਦੁਕਾਨ ਨੂੰ ਅੱਗ ਲੱਗੀ ਹੋਵੇ ਉਤੇ ਸਰਕਾਰ ਵੱਲੋਂ ਕੋਈ ਰਾਸ਼ੀ ਜਿਹੜੀ ਆਈ ਹੈ ਇਹ ਪਹਿਲਾ ਇੰਸਤਾਨ ਦਾ ਕੁਰਦਾਖਤੋਰ ਦੇ ਵਿੱਚ ਜੋ ਕਿ ਤੋਂ ਆਪਾਂ ਇਹ ਸੋਚ ਨੂੰ ਅੱਗੇ ਲੈ ਕੇ ਚੱਲੀਏ ਪਾਲਿਸੀ ਬਣੇ ਔਰ ਕਾ ਕਿ ਕਿਸੇ ਨੂੰ ਕੋਈ ਇਹੋ ਜਿਹੀ ਹਾਲਾਤ ਦਾ ਸਾਹਮਣਾ ਨਾ ਕਰਨਾ ਪਵੇ ਜਿੱਥੇ ਨਿਰਾਸ਼ਾ ਹੋਵੇ ਕਿਉਂਕਿ ਜਦੋਂ ਕਿ ਦੁਕਾਨ ਫਰਦੀਆ 5-5 ਸਾਲ 4-4 ਸਾਲ ਲੱਗ ਜਾਂਦੇ ਨੇ ਦੁਆਰਾ ਚਾਰਾ ਤੇ ਆਉ ਨੂੰ ਤੇ ਜੇ ਸਰਕਾਰ ਦੀ ਮਦਦ ਹੋ ਜੂਗੀ ਤੇ ਫਿਰ ਛੇਤੀ ਦੁਕਾਨਦਾਰ ਆਪਣੇ ਸਰਦਾਰ ਜੀ ਆਜੰਦਾ ਇੱਕ ਵਾਰੀ ਫੇਰ ਮੈਂ ਮਾਣਯੋਗ ਮੁੱਖ ਮੰਤਰੀ ਜੀ ਦਾ ਦਿਲ ਦੀਆਂ ਗਰਾਈਆਂ ਤੋਂ ਧੰਵਾਦ ਕਰਦਾ ਜਿਨ੍ਹਾਂ ਨੇ ਮੇਰੀ ਮੰਗ ਨੂੰ ਮੰਨਦੇ ਹੋਏ ਗੁਰਦਾਸਪੁਰ ਦੇ ਦੁਕਾਨਦਾਰਾਂ ਨੂੰ ਇਹ ਰਾਸ਼ੀ ਦਿੱਤੀ ਮੇਰਾ ਨਾਮ ਆਪਣਾ ਜੀ ਤੇ ਅੱਜ ਰਾਸ਼ੀ ਦਿੱਤੀ ਦੀ ਸ਼ੁਕਰਗੁਜ਼ਾਰੀ ਕਰਨੀ ਹੈ ਮੇਰਾ ਨਾਮ ਗੋਪਾਲ ਨਾਥ ਕੋਸ਼ਲ ਹੈ ਮੈਂ ਕੋਸ਼ਲ ਕਲੈਕਸ਼ਨ ਦਾ ਮਾਲਕ ਹਾਂ ਇਹ ਪੰਜਾਬ ਸਰਕਾਰ ਨੇ ਔਰ ਡੀਸੀ ਸਾਹਿਬ ਤੋਂ ਰਮਨ ਬੈਲ ਜੀ ਦੇ ਸਦਕਾ ਸਾਨੂੰ ਕੰਪਨਸੇਸ਼ਨ ਮਿਲੀ ਹੈ ਜਿਹਦਾ ਅਹੀ ਤਹੇਦ ਨੂੰ ਧੰਵਾਦ ਇਹਨਾਂ ਦੇ मैं अपने आप में बहुत खुशक समझना है कि पंजाब सरकार वालों जी छोटे व्यापारियों लंपेषन सहायता शुरू की गई है पहला चेक मैं मिले डीसी साहब ने अच्छे डीसी साहब ने स्पैशली कि पहला चेक है जो वन, सरकार वालों छोटे व्यापारियों लौर पर दिता जाता पेरी वेरे वालों सारी सरकार गुजारिश है कि ਇਸ ਸਹੈਤਾ ਰਾਸ਼ੀ ਸਾਰੇ ਵਪਾਰੀਆਂ ਲਈ ਇੱਕ ਪਾਲਿਸੀ ਬਣਾ ਕੇ ਸ਼ੁਰੂ ਕੀਤੀ ਜਾਏ ਤਾਂ ਕਿ ਆਮਲੇ ਸਮੇਂ ਦੇ ਵਿੱਚ ਕੋਈ ਵੀ ਇਸ ਛੋਟੀ ਮੋਟੀ ਸਹੈਤਾ ਤੋਂ ਮੰਜਾ ਨਾ ਰਹੇ। ਧੰਨਵਾਦ। ਹੈ ਭਾਈ ਕੀ ਨਾਮ ਆਪਣਾ ਤੇ ਕੰਮ ਨਸਾ ਹੈ? ਮੇਰਾ ਨਾਮ ਜੀ ਬਰੂਰ ਮਰਵਾਹਾ ਮਿੱਠੂ ਹੈ ਜੀ। ਤੇ ਇਹ ਹਾਦਸਾ ਪਿਛਲੇ 19 ਮਹੀਨੇ ਜਦੋਂ 9 ਤਰੀਕ ਨੂੰ ਵਾਪਰਿਆ ਸੀ ਜਿਹਦੇ ਵਿੱਚ 7 ਦਕਾਨਾਂ ਨੂੰ ਕਾਫੀ ਨੁਕਸਾਨ ਹੋਇਆ ਸੀ। ਐਸ ਵਿੱਚ ਸਰਕਾਰ ਨੇ ਅੱਜ ਜੋ ਦੁਕਾਨਦਾਰਾਂ ਦੀ ਮਦਦ ਕੀਤੀ ਹੈ ਅਸੀਂ ਉਹਦਾ ਥੈਂਕਸ ਕਰਨ ਵਾਸਤੇ ਅੱਜ ਡੀਸੀ ਸਾਹਿਬ ਕੋਲ ਆਇਆ। ਕੋਲ ਨਾਲ ਸਾਡੇ ਆਪਣੇ ਸ਼ਹਿਰ ਦੇ ਜੋ ਅਰਕੰਚਾ ਜੋ ਚੇਅਰਮੈਨ ਪੰਜਾਬ ਖਰਮਨ ਮੋਬੈਲ ਜੀ ਸਾਡੇ ਨਾਲ ਨੇ ਤੇ ਅਸੀਂ ਇਹ ਸਰਕਾਰ ਦੇ ਜੋ ਸਾਡੀ ਮਦਦ ਕੀਤੀ ਹੈ ਇਹਦੇ ਬਾਰੇ ਆਪਾਂ ਦਾ ਬਹੁਤ-ਬਹੁਤ ਥੈਂਕਸ ਕਰਨਾ ਚਾਹੁੰਦੇ ਆਂ। ਅਤੇ ਇੱਕ ਸਰਕਾਰ ਅੱਗੇ ਸ਼ਿਫਾਰਿਸ਼ ਕਰਨਾ ਚਾਹੁੰਦੇ ਆਂ ਕਿ ਇਹ ਪੋਲਿਸੀ ਪੂਰੇ ਪੰਜਾਬ ਦੇ ਵਿੱਚ ਦੁਕਾਨਦਾਰਾਂ 'ਚ ਲਾਗੂ ਕੀਤੀ ਜਾਵੇ। ਤਾਂ ਕਿ ਦੁਕਾਨਦਾਰਾਂ ਨੂੰ ਐਸਾ ਦਾ ਕੋਈ ਵੀ ਇਨਸੀਡੈਂਟ ਹੁੰਦਾ ਰਹੇ ਉਹਦੇ ਵਿੱਚ ਇੱਕ ਮਾਲੀ ਸਹਾਇਤਾ ਮਿਲ ਸਕੇ ਤਾਂ ਕਿ ਉਹ ਆਪਣਾ ਜੋ ਵੀ ਥੋੜਾ ਬਹੁਤ ਕਾਰੋਬਾਰ ਜਿਹੜਾ ਆਪਣਾ ਸੈੱਟ ਕਰ ਸਕਣ ਪਹਿਲਾਂ ਵੀ ਬਿਲ੍ਹਾਵਤ ਲਿਖਾਇਆ ਗਿਆ ਅੱਜ ਦਿਨ ਤੱਕ ਜੀ ਇੰਨੀਆਂ ਸਰਕਾਰਾਂ ਆਈਆਂ ਵਾ ਕਿਸੇ ਵੀ ਸਰਕਾਰ ਨੇ ਇੰਦਾ ਨਹੀਂ ਮਦਦ ਨਹੀਂ ਕੀਤੀ ਇਹ ਸਰਕਾਰ ਨੇ ਇੱਕ ਬਹੁਤ ਵਧੀਆ ਪ੍ਰਾਲਾ ਕੀਤਾ ਇੱਥੇ ਦੁਕਾਨਦਾਰਾਂ ਦੇ ਹਿੱਤ ਵਿੱਚ ਇਹ ਕੰਮ ਕੀਤਾ ਹਾਨੂੰ ਉਮੀਦ ਆਸ ਹੈ ਕਿ ਇਹ ਜਿਹੜੀ ਪਾਲਿਸੀ ਆ ਪੂਰੇ ਪੰਜਾਬ ਦੇ ਵਿੱਚ ਲਾਗੂ ਕੀਤੀ ਜਾਏਗੀ ਜਿਹਦੇ ਨਾਲ ਛੋਟੇ ਤੋਂ ਲੈ ਕੇ ਵੱਡੇ ਤੱਕ ਸਾਰੇ ਦੁਕਾਨਦਾਰਾਂ ਨੂੰ ਇੱਕ ਬਹੁਤ ਵੱਡੀ ਜਲੀ ਰਾਤ ਮਿਲੇਗੀ ਪੈਦਾ ਤੁਸੀਂ ਜਿਹੜੀ ਪੰਜਾਬ ਸਰਕਾਰ ਨੇ ਤੁਹਾਡੀ ਮਦਦ ਕੀਤੀ ਹੈ ਕੀ ਕਹਿਣਾ ਚਾਹੋਗੇ ਜੀ ਪੰਜਾਬ ਸਰਕਾਰ ਵੱਲੋਂ ਪਹਿਲੀ ਵਾਰ ਮਦਦ ਹੋਈ ਹੈ ਕਿਸੇ ਦੁਕਾਨਦਾਰਾਂ ਦੀ ਬਹੁਤ ਵਧੀਆ ਪ੍ਰਸ਼ੰਸਾ ਕੀਤਾ ਬੈਲ ਸਾਹਿਬ ਨੇ ਸਾਨੂੰ ਅੱਜ ਉਹਨਾਂ ਨੇ ਚੈੱਕ ਉਹਨਾਂ ਨੇ ਦਿੱਤੇ ਨੇ ਤੇ ਬਹੁਤ ਸ਼ੁਕਰੀਆ ਪੰਜਾਬ ਸਰਕਾਰ ਦਾ ਡੀਸੀ ਸਾਹਿਬ ਦਾ ਬੈਲ ਸਾਹਿਬ ਦਾ ਬਹੁਤ ਬਹੁਤ ਸ਼ੁਕਰੀਆ ਪੰਜਾਬ ਪਹਿਲਾਂ ਕਦੀ ਤਾਂ ਹੋਇਆ ਵੀ ਜਿਹੜੀ ਅੱਗ ਲੱਗੇ ਲੈ ਮਾਰ ਜਾ ਨਾ ਜੀ ਨਾ ਇਹ ਤੇ ਸਾਨੂੰ ਵੀ ਉਮੀਦ ਨਹੀਂ ਸੀਗੀ ਪਰ ਬੈਲ ਸਾਹਿਬ ਨੇ ਜੋ ਦੌੜ ਭੱਜ ਕਰਕੇ ਜੋ ਸਾਡੇ ਵਾਸਤੇ ਕੀਤਾ ਬਹੁਤ ਪਹਿਲੀ ਵਾਰ ਹੋਇਆ ਹੈ ਤਾਂ ਕਿਨੇ ਕਿਨੇ ਚੱਕਰ ਲੱਗੇ ਸਾਨੂੰ ਲੱਖ ਲੱਖ ਰੁਪਏ ਦਾ ਚੱਕਰ ਆਦਾ ਵੱਡੀ ਗੱਲ ਹੈ ਦੇਖੋ ਜੀ ਦੋਪਦਿਆਂ ਨੂੰ ਤਿੰਨ ਕੇ ਦਾ ਸਾਰਾ ਹੁੰਦਾ ਤੇ ਇਹ ਤੇ ਫਿਰ ਵੀ ਬਹੁਤ ਗੁੱਛਾ